ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਦਾ ਇੱਕ ਗਾਵਾਂ ਦਾ ਫਾਰਮ, ਉਹਦੀ ਸ਼ੁਰੂਆਤ ਕੀਤੀ ਹੈ। ਪਿੱਛੇ ਜੇ ਇੱਕ ਵੀਡੀਓ ਬਣਾਈ ਸੀਗੀ, ਝੋਟੀ ਵੇਚੀ ਸੀ ਬਾਈ ਨੇ, ਤੇ ਉਦੋਂ ਹੀ ਇਹ ਗੱਲ ਐਡ ਕਰਤੀ ਸੀ ਵੀ ਜਿਵੇਂ ਜਿਵੇਂ ਮੱਝਾਂ ਨੇੜ ਆਉਂਦੀਆਂ ਜਾਣਗੀਆਂ ਇਹ ਵੇਚਣੀਆਂ, ਕਿਉਂਕਿ ਗਾਵਾਂ ਦੇ ਨਾਲ ਇਹਨਾਂ ਦਾ ਮੇਲ ਨਹੀਂ ਮਿਲਦਾ। ਦੋ ਨਗ ਅੱਜ ਵਿਕਾਊ ਹੈ, ਦੋਨੇ ਹੀ ਚੰਗੇ ਦੁੱਧ ਵਾਲੀਆਂ ਇਹ ਮੱਝਾਂ। ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਜਿਹੜਾ ਜਚੂਗਾ ਉਹਦੀ ਤਸੱਲੀ ਕਰਨਾ ਹੱਕ ਹੈ ਤੁਹਾਡਾ, ਤੁਸੀਂ ਕਰ ਸਕਦੇ ਹੋ। ਨੰਬਰ ਮੈਂ ਟਾਈਟਲ ਤੇ ਲਾ ਦੂੰਗਾ। ਇਸ ਵੀਡੀਓ 'ਚ ਇੱਕ ਗੱਲ ਸ਼ੁਰੂ 'ਚ ਦੱਸਦੇ ਆਂ ਵੀ ਜੇ ਕੋਈ ਭਰਾ ਸਿਰਫ ਰੇਟ ਸੁਣਨ ਵਾਸਤੇ ਵੀਡੀਓ ਦੇਖ ਰਿਹਾ ਤੋਂ ਬਾਅਦ 'ਚ ਇਹ ਲਾਂਭਾ ਨਾ ਦੇਵੇ ਵੀ ਮੇਰਾ ਟਾਈਮ ਵੇਸਟ ਹੋਇਆ, ਕਿਉਂਕਿ ਇਸ ਵੀਡੀਓ 'ਚ ਰੇਟ ਫੋਨ ਦੇ ਉੱਤੇ ਰੱਖੇ ਜਾਣੇ। ਕਾਰਨ ਇੱਕ ਹੀ ਹੁੰਦਾ ਦੋਸਤੋ, ਜਿਵੇਂ ਘਰੇਲੂ ਪਸ਼ੂ ਪਾਲਕ ਹੈ, ਕਦੇ-ਕਦੇ ਪਸ਼ੂ ਤਿਆਰ ਹੁੰਦਾ ਵੇਚਣਾ, ਹਰੇਕ ਨੂੰ ਆਸ ਹੈ, ਮਹਿੰਗਾਈ ਦਾ ਜ਼ਮਾਨਾ, ਵੀ ਜਿਹੜੀ ਚੀਜ਼ ਵੇਚਣੀ ਆ ਦੋ ਰੁਪਏ ਮਹਿੰਗੀ ਵਿਕੇ। ਜੇ ਰੇਟ ਵੀਡੀਓ 'ਚ ਕਰਦੇ ਆ ਰੇਟ ਵੱਧ ਹੋ ਗਿਆ, ਫਿਰ ਗਾਹਕ ਘੱਟ ਪੈਂਦਾ। ਜਦੋਂ ਰੇਟ ਫੋਨ ਤੇ ਹੁੰਦਾ ਫਿਰ ਆਈਡੀਆ ਹੋ ਜਾਂਦਾ ਵੀ ਆਪਣੀ ਚੀਜ਼ ਐਕਚੁਅਲ ਦੇ ਵਿੱਚ ਵਿਕਣੀ ਕਿੰਨੇ ਦੀ ਚਾਹੀਦੀ ਹੈ, ਤਾਂ ਉਹਦੇ ਨਾਲ ਸੌਦੇ ਹੋ ਜਾਂਦੇ ਆ। ਆਓ ਜਾਣਕਾਰੀ ਲਈਏ ਪਹਿਲੇ ਨੰਬਰ ਵਾਲੀ ਝੋਟੀ ਬਾਰੇ, ਉਸ ਤੋਂ ਬਾਅਦ ਚ ਦੂਜੀ ਮੱਝ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਇਹਦਾ ਨਾਮ ਵੀਰੇ, ਇਹ ਜਿਹੜੀ ਹੈਗੀ ਹੈਗੀ ਆ ਆਪ ਤਾਂ ਟੈਂਕ ਦੀ ਆ ਬਈ, ਤੇ ਗਾਂ ਇਹਦੇ ਅਲਬਖਸ਼ ਭਰਾਇਆ ਹੋਇਆ ਗਾ।
ਹੂੰ, ਠੀਕ ਹੈ।
ਇਹਨੇ ਪਹਿਲੇ ਸੂਏ ਵੀਰੇ ਦੁੱਧ ਦਿੱਤਾ ਸੀਗਾ ਅਠਾਰਾਂ ਲੀਟਰ।
ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ।
ਹਾਂਜੀ ਬਾਈ।
ਠੀਕ ਹੈ। ਹੁਣ ਦਿਨ ਕਿੰਨੇ ਲਊਗੀ?
ਇਹ ਵੀਰੇ ਦਿਨ ਤਾਂ ਇਹਦੇ ਪੂਰੇ ਆ, ਤੇ ਪਿਛਲੀ ਵਾਰੀ ਇਹ ਨੌ ਦਿਨ ਪੂਰੇ ਉੱਤੇ ਲੈ ਗਈ ਸੀ ਜੀ।
ਪਿਛਲੀ ਵਾਰ ਨੌ ਦਿਨ ਉੱਤੇ ਲੈ ਗਈ ਸੀ, ਹੁਣ ਇਹਦੇ ਦਿਨ ਪੂਰੇ ਹੋ ਗਏ ਵੈਸੇ।
ਹਾਂਜੀ ਹਾਂਜੀ ਹਾਂਜੀ, ਅੱਜ ਦਿਨ ਪੂਰੇ ਹੋ ਗਏ ਇਹਦੇ ਬਈ।
ਠੀਕ ਹੈ। ਅੱਛਾ, ਇਹ ਅਠਾਰਾਂ ਲੀਟਰ ਮਤਲਬ ਤੋਲ ਕੇ ਦੇਖਿਆ ਉਦੋਂ ਜਾਂ ਕਈ ਵਾਰ ਵੈਸੇ ਆਪ ਤੋਲ ਕੇ ਦੇਖਿਆ?
ਹਾਂ ਬਈ, ਆਪ ਤੋਲ ਕੇ ਦੇਖਿਆ ਗਾ, ਜਿੰਨਾ ਸਾਡਾ ਹੁੰਦਾ ਸਾਰੇ ਦੁੱਧ ਜਿੰਨੋਂ ਪਸ਼ੂ ਦਿੰਦੇ ਹੈਗੇ, ਆਪ ਰਿਕਾਰਡ ਰੱਖੀਦਾ ਵੀਰੇ ਸਾਰੇ ਪਸ਼ੂਆਂ ਦਾ।
ਹੂੰ, ਠੀਕ ਹੈ, ਰਿਕਾਰਡ ਸਾਂਭਦੇ।
ਹੂੰ
ਠੀਕ ਹੈ। ਇਹ ਪਹਿਲਾ ਸੂਆ ਕਿੰਨੀ ਕੁ ਉਮਰ ਚ ਸੂਈ ਸੀ ਪਹਿਲਾਂ, ਕੁਛ ਹੈ ਧਿਆਨ ਚ?
ਇਹ ਬਈ ਦੋ ਸਾਲਾਂ ਦੀ ਬਣ ਗਈ ਸੀਗੀ, ਤੇ ਤਿੰਨਾਂ ਕੁ ਸਾਲਾਂ ਦੇ ਕਰੀਬ, ਯਾਨੀ ਕਿ ਤਿੰਨਾਂ ਤੋਂ ਮਹੀਨਾ ਕੁ ਪਹਿਲਾਂ ਹੀ ਸੂ ਪਈ ਸੀਗੀ ਵੀਰੇ।
ਹੂੰ, ਫਿਰ ਤਾਂ ਇਹ ਦੋਂਦੀ ਜਾਂ ਚੌਗੀ ਨੇ ਇੰਨਾ ਦੁੱਧ ਦੇਤਾ ਹੋਣਾ।
ਹਾਂਜੀ ਹਾਂਜੀ ਬਈ।
ਠੀਕ ਹੈ ਦੋਸਤੋ, ਬੜਾ ਚੰਗਾ ਦੁੱਧ ਬਾਈ ਦੱਸਦਾ, ਟੈਂਕ ਬੁੱਲ ਦੀ ਆਪ ਹੈ, ਦੁੱਧ ਦਿੱਤਾ ਹੈ ਅਠਾਰਾਂ ਲੀਟਰ ਪਹਿਲੇ ਸੂਏ 'ਚ। ਹੁਣ ਦੂਜਾ ਸੂਆ ਸੂਣਾ ਝੋਟੀ ਨੇ, ਖੁੱਲੇ ਡੁੱਲੇ ਢਾਂਚੇ ਦੀ ਹੈ, ਉੱਤੋਂ ਸਿੰਗਲ ਹੱਡੀ ਦਿਸਦੀ ਹੈ। ਤੁਹਾਨੂੰ ਹਵਾਨਾ ਵੈਸੇ ਤੋੜ ਕੇ ਵੀ ਇਹ ਦਿਖਾ ਦੇਣਾ ਇਹਨੂੰ। ਤੇ ਹਜੇ ਦਿਨ ਪੂਰੇ ਆ, ਉੱਤੇ ਦਿਨ ਲਊਗੀ। ਮਸਤ ਇੰਨੀ ਕੁ ਹੈ ਵੀ ਇਹਨੇ ਜਗਾਲੀ ਨਹੀਂ ਆਪਦੀ ਛੱਡੀ, ਤੁਸੀਂ ਦੇਖੋਗੇ ਇਹ ਦੁੱਧ ਵਾਲੀਆਂ ਮੱਝਾਂ ਦੀ ਨਿਸ਼ਾਨੀ ਹੁੰਦੀ ਹੈ। ਇੱਕ ਵਾਰ ਅਗਾੜੀ ਦੇਖ ਲਓ, ਚੰਗੀ ਅਗਾੜੀ ਦੋਸਤੋ, ਅਗਲੇ ਥਣਾਂ ਦੇ ਉੱਤੇ ਜੋਸ਼ ਕਾਫੀ ਚੰਗਾ ਦਿਸਦਾ, ਥਣ ਦਾ ਸਾਈਜ਼ ਸੋਹਣਾ। ਖੋਲ ਲਵੇ। ਮਾਰਕਿੰਗ ਜਿਹੜੀ ਉਹ ਸਿਰਫ ਮੂੰਹ ਦੇ ਉੱਤੇ ਜਿਹੜੀ ਮਾਰਕਿੰਗ ਉਹ ਥੋੜੀ ਟੁੱਟਵੀਂ ਹੈ, ਬਾਈ ਦਾ ਰਵਾ ਵੈਸੇ ਜਿਹੜੀਆਂ ਮੱਝਾਂ ਹੋਰ ਵੀ ਤੁਹਾਨੂੰ ਦਿਖਾਊਂਗਾ, ਥੋੜਾ ਗ੍ਰੇਡਡ ਪੱਖ ਹੈ। ਇਹਦੇ ਹੁਣ ਅਲਬਖਸ਼ ਦਾ ਸੀਮਨ ਲੱਗਾ। ਹਵਾਨਾ ਦੱਸੋ ਹੁਣ ਦਾ ਤੁਸੀਂ ਦੇਖ ਲਓ, ਹਜੇ ਇਹ ਵੀਰ ਮੰਨਦਾ ਵੀ ਇਹ ਨੌ ਦਿਨ ਹਜੇ ਹੋਰ ਲਊਗੀ, ਨੌ ਦਸ ਦਿਨ ਲਊਗੀ, ਕਿਉਂਕਿ ਦਿਨ ਪੂਰੇ ਹੋਏ ਆ। ਹੋ ਸਕਦਾ ਪਸ਼ੂ ਪਹਿਲਾਂ ਸੂਪੇ, ਪਰ ਹਵਾਨਾ ਜਿਹੜਾ ਉਹ ਪਿਛਲੀ ਵਾਰ ਨਾਲੋਂ ਹਜੇ ਘੱਟ ਹੈ, ਕਿਉਂਕਿ ਜੇ ਦਿਨ ਪਏ ਆ ਤਾਂ ਹਵਾਨਾ ਪਸ਼ੂ ਨੇੜ ਆਇਆ ਪੂਰਾ ਭਰਦਾ। ਹੁਣ ਦਾ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ ਦੋਸਤੋ। ਇਹ ਟੈਂਕ ਬੁੱਲ ਦੀ ਧੀ ਅਲਬਖਸ਼ ਬੁੱਲ ਤੋਂ ਇਸ ਟਾਈਮ ਪ੍ਰੈਗਨੈਂਟ ਹੈ, ਗੱਭਣ ਹੈ। ਖੁੱਲੇ ਡੁੱਲੇ ਸਟਰਕਚਰ ਦੀ ਹੈ ਦੋਸਤੋ, ਉੱਤੋਂ ਕਾਫੀ ਚੌੜਾ ਸਟਰਕਚਰ ਦਿਸਦਾ ਇਹਦਾ, ਵਜਨ ਮੱਝ ਦਾ ਕਾਫੀ ਹੈ। ਹਵਾਨਾ ਵੀ ਤੁਸੀਂ ਦੇਖੋ, ਅਗਾੜੀ ਚੰਗੀ ਭਰੀ ਬੈਠੀ ਹੈ, ਬਾਕੀ ਪਿੱਛੋਂ ਹਵਾਨਾ ਪਸ਼ੂ ਨੇ ਭਰਨਾ ਵੀ ਬਾਅਦ ਚ ਹੀ ਹੁੰਦਾ। ਬਈ ਮਾੜੀ ਜੀ ਪੂਛ ਫੜ ਲਈ ਇਹਦੀ ਅੱਜ। ਸੋ ਹੁਣ ਹਵਾਨਾ ਦੇਖੋ ਇਹਦਾ, ਇਹ ਰੁੱਖ ਹੈ ਇਹਦੇ ਹਵਾਨੇ ਦਾ ਹੁਣ ਦਾ। ਸੋ ਆਸ ਬੜੇ ਚੰਗੇ ਦੁੱਧ ਦੀ ਬਾਈ ਰੱਖਦਾ ਇਹਦੇ ਤੋਂ, ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ, ਬਾਕੀ ਆ ਕੇ ਦੇਖਿਓ ਜੇ। ਇੱਕ ਮੱਝ ਹੋਰ ਅਰਸ਼ ਬਾਈ, ਜਿਹੜੀ ਇਹ ਦੋ ਨੰਬਰ ਤੇ ਮੱਝ ਆਪਾਂ ਦਿਖਾ ਰਹੇ ਹਾਂ,
ਇਹ ਆ ਬਈ ਭੀਸ਼ਮਾ ਦੀ।
ਭੀਸ਼ਮਾਂ ਦੀ, ਗੱਭਣ ਕਿਹੜੇ ਤੋਂ ਇਹ?
ਹਾਂਜੀ ਬਈ। ਇਹ ਵੀਰੇ ਹੈਗੀ ਆ ਖਾਨ ਤੋਂ।
ਖਾਨ ਦਾ ਸੀਮਨ ਲੱਗਾ।
ਹਾਂਜੀ ਹਾਂਜੀ ਬਈ।
ਕਿੰਨਵਾਂ ਸੂਆ,
ਇਹ ਬਈ ਤੀਜੇ ਸੂਏ।
ਕਿੰਨਾ ਟਾਈਮ ਲਊ?
ਇਹਦੇ ਵੀਰੇ ਹਜੇ ਪਏ ਆ ਸੋਲਾਂ ਦਿਨ ਪਏ ਆ।
ਸੋਲਾਂ ਦਿਨ, ਦਿਨ ਪੂਰੇ ਹੋਣ ਚ ਦਸ ਮਹੀਨੇ ਪੂਰੇ ਹੋਣ
ਹਾਂ, ਇਹਦੇ ਹੈਗੇ ਆ ਵੀਰੇ ਛੇ ਤਰੀਕ ਨੂੰ ਦਿਨ ਪੂਰੇ ਹੈਗੇ।
ਛੇ ਨੂੰ।
ਹਾਂਜੀ ਬਈ।
ਠੀਕ ਹੈ। ਦੁੱਧ ਦਾ ਕੀ ਰਿਕਾਰਡ ਹੈਗਾ?
ਇਹਨੇ ਵੀਰੇ ਸਾਢੇ ਵੀਹ ਲੀਟਰ ਦਿੱਤਾ ਗਾ।
ਸਾਢੇ ਵੀਹ।
ਹਾਂ ਵੀਰੇ, ਦੂਜੇ ਸੂਏ।
ਠੀਕ ਹੈ। ਰੇਟ ਇਹਦਾ ਫਿਰ ਫੋਨ ਤੇ ਰੱਖਾਂਗੇ, ਖੋਲੀ ਦੋਸਤੋ।
ਹਾਂਜੀ ਹਾਂਜੀ ਬਈ।
ਭੀਸ਼ਮਾ ਬੁੱਲ ਦੀ ਆਪ ਤੇ ਖਾਨ ਬੁੱਲ ਦਾ ਸੀਮਨ ਲੱਗਾ। ਪੂਛ ਇਹਦੀ ਵੀ ਜ਼ਿਆਦਾ ਚਿੱਟੀ ਹੈ, ਮੱਥੇ 'ਚ ਬੱਲ ਹੈ, ਕਿਉਂਕਿ ਇਹ ਰਵਾ ਬਾਈ ਕੋਲ ਕੋਈ ਗ੍ਰੇਡਡ ਹੀ ਹੈ। ਰੇਟ ਦੋਨਾਂ ਮੱਝਾਂ ਦੇ ਫੋਨ ਦੇ ਉੱਤੇ ਹੈ, ਮੈਂ ਸ਼ੁਰੂਆਤ 'ਚ ਇਹ ਗੱਲ ਐਡ ਕਰਤੀ ਸੀਗੀ। ਬਾਕੀ ਜਿਹੜੇ ਨੂੰ ਜਿਹੜਾ ਪਸ਼ੂ ਜੱਚਦਾ ਗੱਲਬਾਤ ਕਰ ਲਿਓ। ਹਜੇ ਸੋਲਾਂ ਦਿਨਾਂ ਦੀ ਕੱਚੀ ਹੈ, ਇਹਦਾ ਵੀ ਢਾਂਚਾ ਵੱਡਾ ਹੈ। ਲਿਆ ਬਾਈ ਕਮਾਲ ਹੈ ਇੱਥੋਂ। ਪਿੱਛੇ ਜੇ ਇੱਕ ਪਹਿਲਣ ਝੋਟੀ ਬਾਈ ਨੇ ਵੇਚੀ ਸੀ, ਉਹ ਵੀ ਬੜੀ ਚੰਗੀ ਤਿਆਰ ਹੋਈ ਸੀਗੀ, ਬਹੁਤੇ ਵੀਰਾਂ ਦੇ ਧਿਆਨ 'ਚ ਆ ਜਾਣੀ ਆ ਉਹ ਵੀਡੀਓ। ਦਿਨ ਹਜੇ ਇਹਦੇ ਜ਼ਿਆਦਾ ਪਏ ਆ ਦੂਜੀ ਝੋਟੀ ਨਾਲੋਂ, ਪਰ ਉਹ ਢਿੱਲਾ ਪਾਣੇ ਦੀ ਬਾਡੀ 'ਚ ਉਹਦੇ ਨਾਲੋਂ ਵੱਧ ਆਇਆ ਵਿਆ। ਕਈ ਵਾਰਾਂ ਪਸ਼ੂ ਪਹਿਲਾਂ ਸੂ ਸਕਦਾ ਹੁੰਦਾ, ਬਾਕੀ ਜੋ ਚੀਜ਼ ਆ ਕਲੀਅਰ ਦਿਸਦੀ ਹੈ ਵੀਡੀਓ ਦੇ ਵਿੱਚੋਂ, ਜੱਜਮੈਂਟ ਤੁਸੀਂ ਕਰੋਗੇ। ਢਾਂਚਾ ਪੂਰਾ ਫੁੱਲ ਹੈਵੀ ਹੈ, ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ ਦੱਸੋ। ਤੇ ਇਹ ਤੋਂ ਬਿਨਾਂ ਇੱਕ ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ। ਆਉਣ ਵਾਲੇ ਟਾਈਮ 'ਚ ਹੋਰ ਵੀ ਵੀਡੀਓ ਬਣਾਵਾਂਗੇ, ਕਿਉਂਕਿ ਅਜੇ ਤਿੰਨ ਨਗ ਹੋਰ ਖੜੇ ਆ। ਤੇ ਸੇਲ ਮੇਰੇ ਖਿਆਲ 'ਚ ਬਾਈ ਸਾਰੇ ਹੀ ਕਰਦੇ ਨੇ ਹੌਲੀ ਹੌਲੀ ਸੇਲ ਫਿਰ।
ਹਾਂਜੀ ਬਈ। ਨਹੀਂ, ਉਹ ਝੋਟੀ ਰੱਖਣੀ ਆ ਵੀਰੇ।
ਅੱਛਾ, ਇੱਕ ਝੋਟੀ ਰੱਖਣੀ ਹੈ ਤੇ ਬਾਕੀ ਫਿਰ ਉਦੋਂ ਬਾਅਦ ਚ ਗਾਵਾਂ ਹੀ ਵਧਾਵਾਂਗੇ।
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ।
ਠੀਕ ਹੈ। ਸੋ ਇਹ ਦੋਸਤੋ ਨਗ ਜਿਹੜੇ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਆ ਕੇ ਦੇਖਿਓ, ਕਰਿਓ ਤਸੱਲੀ ਜਿਹੜਾ ਪਸ਼ੂ ਜੱਚਦਾ ਹੈ। ਇਹ ਝੋਟੀ ਦਾ ਹਵਾਨਾ ਪਹਿਲਾਂ ਤੁਹਾਨੂੰ ਮੈਂ ਦਿਖਾ ਚੁੱਕਿਆ, ਚੰਗਾ ਹਵਾਨਾ ਵੈਸੇ, ਤੇ ਨਾਲ ਇਹ ਅਗਾੜੀ ਜਿਹੜੀ ਉਹ ਚੰਗੀ ਭਰੀ ਬੈਠੀ ਹੈ, ਪਿਛਾਂਹ ਹਵਾਨਾ ਹਜੇ ਇਹਨੇ ਪੂਰਾ ਬਣਾਉਣਾ। ਧੰਨਵਾਦ ਵੀਡੀਓ ਨੂੰ ਦੇਖਣ ਲਈ।